ਸਾਰੇ ਯਾਰਾਂ, ਦੋਸਤਾਂ, ਮਿੱਤਰਾਂ ਨੂੰ, ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਦੋਸਤੋ, ਮਿੱਤਰੋ, ਪਿਆਰਿਓ, ਸਾਰਿਓ, ਗਲਤੀਆਂ ਦਾ ਪੁਤਲਾ SEVAK SIHAL ਅੱਜ ਫੇਰ ਹਾਜ਼ਰ ਹੈ ਤੁਹਾਡੇ ਨਾਲ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ gurdas maan ਵਾਲਾ ਜਿਹੜਾ ਮਸਲਾ ਹੈ, ਉਹ ਕਾਫੀ ਭਖਿਆ ਹੋਇਆ ਹੈ। ਬਹੁਤ ਸਾਰੀਆਂ ਵੀਡੀਓਜ਼ viral ਹੋ ਰਹੀਆਂ ਨੇ ਤੇ ਇੱਕ gurdas maan ਦੀ ਜਿਹੜੀ video ਹੈ, ਜਿਹਦੇ ਵਿੱਚ gurdas maan ਜੀ ਪੰਜਾਬੀਆਂ ਦੇ ਕੋਲੋਂ ਮਾਫੀ ਮੰਗ ਰਹੇ ਨੇ, ਆਪਣੇ ਕੰਨ ਪਕੜ ਕੇ, ਹੱਥ ਜੋੜ ਕੇ, ਰੋ ਕੇ, ਕੁਰਲਾ ਕੇ, ਹੰਝੂ ਵਹਾ ਕੇ ਕਹਿੰਦੇ ਨੇ ਵੀ ਜੇ ਚਲੋ ਮੇਰੇ ਤੋਂ ਕੋਈ ਗਲਤੀ ਹੋਈ ਹੈ ਤਾਂ ਮੈਂ ਮਾਫੀ ਮੰਗਦਾ, ਬਾਰ-ਬਾਰ ਮਾਫੀ ਮੰਗਦਾ, 100 ਵਾਰ ਮਾਫੀ ਮੰਗਦਾ। ਹਾਲਾਂਕਿ ਪਹਿਲਾਂ ਵੀ ਉਹ ਕਈ ਵਾਰੀ ਮਾਫੀ ਮੰਗ ਚੁੱਕੇ ਨੇ, ਇਸ ਗੱਲ ਦੇ ਵਿੱਚ ਵੀ ਕੋਈ ਸ਼ੱਕ ਨਹੀਂ। ਮਸਲਾ ਕੀ ਹੈ, ਇਹ ਬਹੁਤੇ ਯਾਰਾਂ, ਦੋਸਤਾਂ, ਮਿੱਤਰਾਂ ਨੂੰ ਪਤਾ ਹੀ ਹੈ। ਮਸਲਾ ਇਹੀ ਹੈ, ਇੱਕ ਤਾਂ punjabi ਮਾਂ ਬੋਲੀ ਦੇ ਨਾਲ ਜੁੜਿਆ ਹੋਇਆ, ਜਿਹੜਾ ਕਿ ਉਹਨਾਂ ਨੇ, gurdas maan ਜੀ ਨੇ ਹਿੰਦੀ ਭਾਸ਼ਾ ਨੂੰ, ਹਿੰਦੀ ਬੋਲੀ ਨੂੰ ਮਾਸੀ ਕਿਹਾ, ਕਿਉਂਕਿ ਉਹ punjab ਤੋਂ ਨੇ, punjabi ਗੀਤ ਗਾਉਂਦੇ ਨੇ, punjabi ਗੀਤ ਲਿਖਦੇ ਨੇ, punjabi ਫਿਲਮਾਂ 'ਚ ਕੰਮ ਕੀਤਾ ਹੈ। ਇਸ ਕਰਕੇ punjabi ਗੁੱਸੇ 'ਚ ਨੇ, ਨਾਰਾਜ਼ ਨੇ, ਉਹਨਾਂ ਦਾ ਵਿਰੋਧ ਕਰ ਰਹੇ ਨੇ। ਦੂਜੀ ਗੱਲ ਕਿ gurdas maan ਨੇ ਆਪਣੇ ਇੱਕ ਸ਼ੋਅ ਦੇ ਵਿੱਚ ਇਹ ਗੱਲ ਕਹਿ ਦਿੱਤੀ ਸੀ ਕਿ ਜਿਹੜੇ ਨਕੋਦਰ ਡੇਰੇ ਦੇ ਵਿੱਚ ਬਾਬਾ ਜੀ ਨੇ ਲਾਡੀ ਸ਼ਾਹ, ਉਹ ਗੁਰੂ ਅਮਰਦਾਸ ਦੀ ਅੰਸ਼ ਵੰਸ਼ ਵਿੱਚੋਂ ਨੇ। ਦੂਜੀ ਗੱਲ ਇਹ ਹੈ ਤੇ ਤੀਜੀ ਗੱਲ, ਜਦੋਂ ਇੱਕ ਸ਼ੋਅ ਦੇ ਦੌਰਾਨ gurdas maan ਦਾ ਕੁਝ ਲੋਕਾਂ ਵੱਲੋਂ ਵਿਰੋਧ ਕੀਤਾ ਗਿਆ, gurdas maan ਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ ਗਈਆਂ ਕੁਝ ਸ਼ਰਾਰਤੀ ਅਨਸਰਾਂ ਵੱਲੋਂ। ਉਹਨਾਂ ਨੇ ਜਦੋਂ ਕੁਝ ਉਹਨਾਂ ਕੋਲੇ ਪੋਸਟਰ ਜਿਹੇ ਲਿਖੇ ਹੋਏ ਸੀਗੇ ਕਿ gurdas maan ਹੈ ਜਿਹੜਾ ਉਹ ਆਪਣੀ ਮਾਂ ਦਾ ਗੱਦਾਰ ਹੈ, ਮਾਂ ਬੋਲੀ ਦਾ ਗੱਦਾਰ ਹੈ। gurdas maan ਨੂੰ ਮਾਂ ਦੀ ਗਾਲ ਕੱਢੀ ਕਿ ਉਹਦੀ ਮਾਂ ਗੱਦਾਰ ਹੈ ਜਿਹੜੀ ਨੇ ਉਹਨੂੰ ਜਨਮ ਦਿੱਤਾ ਹੈ। ਇਸ ਕਰਕੇ ਉਸ ਭਖੇ ਹੋਏ ਮਾਹੌਲ ਦੇ ਵਿੱਚ gurdas maan ਦੇ ਮੂੰਹ ਚੋਂ ਇੱਕ ਗੱਲ ਨਿਕਲ ਗਈ, ਜਿਹੜਾ ਉਹ ਪੇਪਰ ਦਿਖਾ ਰਹੇ ਸੀ, ਪੋਸਟਰ ਦਿਖਾ ਰਹੇ ਸੀ, ਜਿਹਦੇ ਉੱਪਰ ਲਿਖਿਆ ਹੋਇਆ ਸੀ gurdas maan ਦੇ ਵਿਰੋਧ ਦੇ ਵਿੱਚ ਕਿ ਇਹ ਮਾਂ ਬੋਲੀ ਦਾ ਗੱਦਾਰ ਹੈ। ਤਾਂ gurdas maan ਦੇ ਮੂੰਹ ਚੋਂ ਗੱਲ ਇਹ ਨਿਕਲ ਗਈ ਕਿ ਇਹਨੂੰ ਬੱਤੀ ਬਣਾ ਕੇ ਲੈ ਲੈ।
ਇਸ ਤੋਂ ਅੱਗੇ ਕੁਝ ਨਹੀਂ ਕਿਹਾ। ਇਹਦਾ ਅਰਥ ਤੁਸੀਂ ਕੋਈ ਵੀ ਲੈ ਸਕਦੇ ਹੋ। ਹਾਲਾਂਕਿ ਇਹਨੂੰ ਗਾਲ ਨਹੀਂ ਕਿਹਾ ਜਾ ਸਕਦਾ ਕਿ ਇਹ ਇੱਕ ਗੰਦੀ ਗਾਲ ਹੈ, ਭੈੜੀ ਗਾਲ ਹੈ। gurdas maan ਨੇ ਇਸ ਤੇ ਆਪਣਾ ਸਪਸ਼ਟੀਕਰਨ ਵੀ ਦੇ ਦਿੱਤਾ ਹੈ। ਤੇ ਵੱਡੀ ਗੱਲ, ਉਸ ਤੋਂ ਦੂਜੇ ਦਿਨ ਹੀ ਜਦੋਂ ਇਹ ਗੱਲ ਕਹੀ ਸੀ, gurdas maan ਨੇ ਮਾਫੀ ਮੰਗ ਲਈ ਸੀ ਕਿ ਜੇ ਮੇਰੇ ਤੋਂ ਇਹ ਗੱਲ ਗਲਤ ਕਹੀ ਗਈ ਹੈ, ਮੇਰੀ ਇਸ ਗੱਲ ਦੇ ਨਾਲ ਕਿਸੇ ਨੂੰ ਠੇਸ ਪਹੁੰਚੀ ਹੈ। ਹਾਲਾਂਕਿ ਉਹਨਾਂ ਨੇ ਕਹਿ ਤਾ ਸੀ ਕਿ ਚਲੋ ਮੇਰੇ ਤੋਂ ਗਲਤੀ ਹੋ ਗਈ, ਗਲਤ ਬੋਲਿਆ ਗਿਆ ਉਸ ਮੌਕੇ ਤੇ, ਕਿਉਂਕਿ ਉਸ ਦੀ ਮਾਂ ਨੂੰ ਬੁਰਾ ਬੋਲਿਆ ਜਾ ਰਿਹਾ ਸੀਗਾ, gurdas maan ਦੀ ਮਾਂ ਨੂੰ, ਤੇ ਉਹਨਾਂ ਨੇ ਫਿਰ ਇਹ ਜਲਦਬਾਜ਼ੀ ਦੇ ਵਿੱਚ ਉਹਨਾਂ ਦੇ ਮੂੰਹ ਤੋਂ ਇਹ ਗੱਲ ਨਿਕਲ ਗਈ ਕਿ ਬੱਤੀ ਬਣਾ ਕੇ ਲੈ ਲੈ। ਤੇ ਚਲੋ ਉਸ ਕਰਕੇ ਜਿਹੜੇ ਇਹ ਤਿੰਨ ਕੁ ਮਸਲੇ ਨੇ, ਇਹਨਾਂ ਮਸਲਿਆਂ ਕਰਕੇ ਹੀ gurdas maan ਦਾ ਜਿਹੜਾ ਮਸਲਾ ਹੈ ਉਹ ਭਖਿਆ ਹੋਇਆ ਹੈ। ਕੁਝ ਮੁੱਠੀ ਭਰ ਲੋਕ ਨੇ ਜਿਹੜੇ, ਚੰਦ ਕੁ ਲੋਕ ਨੇ ਜਿਹੜੇ gurdas maan ਦਾ ਵਿਰੋਧ ਕਰ ਰਹੇ ਨੇ ਇਸ ਗੱਲ ਤੇ। ਇੱਕ ਤਾਂ punjabi ਹਿੰਦੀ ਵਾਲਾ ਮਸਲਾ ਹੈ, ਇੱਕ ਗੁਰੂ ਅਮਰਦਾਸ ਜੀ ਦੇ ਨਾਲ ਜਿਹੜੀ ਨਕੋਦਰ ਵਾਲੇ ਬਾਬੇ ਦੀ ਤੁਲਨਾ ਕਰਤੀ ਉਹਨਾਂ ਨੇ ਕਿ ਉਹਨਾਂ ਦੀ ਅੰਸ਼ ਬੰਸ਼ ਵਿੱਚੋਂ ਨੇ, ਉਹ ਵੀ ਅਣਜਾਣਪੁਣੇ 'ਚ ਹੋ ਗਈ, ਕੋਈ ਉਹਨਾਂ ਦੀ ਮਨਸ਼ਾ ਨਹੀਂ ਸੀ। ਹਾਈ ਕੋਰਟ ਨੇ ਵੀ ਕਲੀਅਰ ਕਰਤਾ, ਜੱਜਮੈਂਟ ਪਾਸ ਕਰਤੀ। ਤੇ ਇੱਕ ਜਿਹੜਾ ਮਸਲਾ ਬੱਤੀ ਵਾਲਾ ਹੈ, ਉਹ ਵੀ ਕੋਈ ਆਪਾਂ ਇਹ ਨਹੀਂ ਕਹਿ ਸਕਦੇ ਕਿ ਗੰਦੀ ਗਾਲ ਹੈ, ਕਿਉਂਕਿ ਆਪਾਂ ਬਥੇਰੇ punjabi ਦੇਖਦੇ ਹਾਂ ਗੰਦੀਆਂ ਗਾਲਾਂ ਕੱਢਦੇ ਨੇ। ਕਈ ਵਾਰੀ ਘਰਾਂ ਦੇ ਵਿੱਚ ਵੀ, ਪਰਿਵਾਰਾਂ ਦੇ ਵਿੱਚ ਵੀ ਕਈ ਪੇਰੈਂਟਸ ਹੁੰਦੇ ਨੇ ਜਿਹੜੇ ਉਹ ਆਪਣੇ ਬੱਚਿਆਂ ਨੂੰ ਵੀ ਗੰਦੀ ਗਾਲ ਕੱਢ ਦਿੰਦੇ ਨੇ, ਜਾਂ ਵੈਸੇ ਵੀ ਬਹੁਤੇ ਪੰਜਾਬੀਆਂ ਦੇ ਮੂੰਹ ਤੇ ਚੜ੍ਹੀ ਹੋਈ ਹੁੰਦੀ ਹੈ ਮਾਂ ਦੀ, ਭੈਣ ਦੀ ਗਾਲ। ਉਹ ਕਿਹੜਾ punjabi ਦਾ ਕੋਈ ਬਾਹਲਾ ਆਦਰ ਸਤਿਕਾਰ ਕਰ ਰਹੇ ਨੇ ਜਾਂ ਪਿਆਰ ਕਰ ਰਹੇ ਨੇ, ਉਹਨਾਂ ਨੂੰ ਆਪਣੇ ਵੱਲ ਵੀ ਝਾਤ ਮਾਰਨ ਦੀ ਲੋੜ ਹੁੰਦੀ ਹੈ। ਤੇ ਪਰ ਮੈਨੂੰ ਇਹ ਲੱਗਦਾ ਹੈ ਕਿ ਜਿਹੜੇ gurdas maan ਦੇ ਵਿਰੋਧੀ ਬੰਦੇ ਨੇ ਮੁੱਠੀ ਭਰ, ਉਹ gurdas maan ਦਾ ਵਿਰੋਧ ਇਸ ਲਈ ਕਰ ਰਹੇ ਨੇ ਕਿਉਂਕਿ gurdas maan ਦਾ ਪੂਰੀ ਦੁਨੀਆ ਦੇ ਵਿੱਚ ਨਾਮ ਹੈ, ਉਹ ਪੰਜਾਬੀਆਂ ਦਾ ਮਾਣ ਹੈ, ਪੂਰੀ ਦੁਨੀਆ ਦੇ ਵਿੱਚ ਮਹਾਨ ਹੈ, ਠੀਕ ਹੈ ਜੀ। ਤੇ ਪਰ ਕੁਝ ਚੰਦ ਭਰ, ਮੁੱਠੀ ਭਰ ਲੋਕ gurdas maan ਨੂੰ ਬਦਨਾਮ ਕਰ ਰਹੇ ਨੇ, ਹਾਲਾਂਕਿ ਕੋਈ ਤੁਕ ਬਣਦੀ ਨਹੀਂ। ਉਹ ਮੈਨੂੰ ਇਹ ਲੱਗਦਾ ਕਿ ਇਸ ਲਈ ਕਰ ਰਹੇ ਨੇ ਕਿਉਂਕਿ ਉਹ ਆਪ ਵੀ ਫੇਮਸ ਹੋਣਾ ਚਾਹੁੰਦੇ ਨੇ, ਕਿਉਂਕਿ ਉਹਨਾਂ ਦਾ ਦੁਨੀਆ ਦੇ ਵਿੱਚ ਕੋਈ ਨਾਮ ਨਿਸ਼ਾਨ ਹੈ ਨਹੀਂ, ਉਹਨਾਂ ਨੂੰ ਕੋਈ ਜਾਣਦਾ ਨਹੀਂ, ਪਹਿਚਾਣਦਾ ਨਹੀਂ।
ਇਸ ਕਰਕੇ ਉਹ ਇੱਕ ਵੱਡੇ ਬੰਦੇ ਨਾਲ ਮੱਥਾ ਲਾ ਕੇ ਇਹ ਚਾਹੁੰਦੇ ਨੇ ਕਿ ਸਾਡਾ ਵੀ ਦੁਨੀਆ ਦੇ ਵਿੱਚ ਨਾਮ ਹੋ ਜੂ, ਅਸੀਂ ਵੀ ਫੇਮਸ ਹੋ ਜਾਂਗੇ, ਅਸੀਂ ਵੀ viral ਹੋ ਜਾਂਗੇ। ਇੱਕ ਕਾਰਨ ਤਾਂ ਇਹ ਹੋ ਸਕਦਾ ਹੈ। ਇੱਕ ਚਲੋ ਪਰਮਾਤਮਾ ਅੱਗੇ ਇਹ ਅਰਦਾਸ ਕਰਦੇ ਹਾਂ ਆਪਾਂ ਕਿ ਪਰਮਾਤਮਾ ਉਹਨਾਂ ਨੂੰ ਸੁਮੱਤ ਬਖਸ਼ੇ, ਬੁੱਧੀ ਬਖਸ਼ੇ, ਬਲ ਬਖਸ਼ੇ, ਕਿਉਂਕਿ ਉਹਨਾਂ ਨੂੰ ਬੁੱਧੀ ਦੀ ਲੋੜ ਹੈ ਤੇ ਬਲ ਦੀ ਵੀ ਲੋੜ ਹੈ। ਬਲ ਦੀ ਇਸ ਲਈ ਲੋੜ ਹੈ ਕਿਉਂਕਿ ਉਹ ਹਜੇ gurdas maan ਨੂੰ ਢਾਹ ਲਾਉਣ ਦੇ ਵਿੱਚ ਫੇਲ ਹੋਏ ਨੇ। ਹਾਈ ਕੋਰਟ ਆਏ ਨੇ, ਨੀਚੇ ਵਾਲੀ ਕੋਰਟ 'ਚ ਗਏ ਸੀ, ਕਾਫੀ ਉਹਨਾਂ ਨੇ ਖੱਜਲ ਖੁਆਰੀ ਕੀਤੀ ਹੈ, ਤੰਗ ਪਰੇਸ਼ਾਨ ਹੋਏ ਨੇ। ਹਾਲਾਂਕਿ ਹੁਣ ਉਹ ਸੁਪਰੀਮ ਕੋਰਟ ਜਾਣ ਲਈ ਕਹਿ ਰਹੇ ਨੇ। ਇਸ ਕਰਕੇ ਆਪਾਂ ਕਹਿ ਰਹੇ ਹਾਂ ਕਿ ਉਹਨਾਂ ਨੂੰ ਪਰਮਾਤਮਾ ਬਲ ਬਖਸ਼ੇ, ਕਿਉਂਕਿ ਹਾਈ ਕੋਰਟ ਤੱਕ ਉਹਨਾਂ ਦੇ ਬਲ ਨੇ ਕੰਮ ਨਹੀਂ ਕੀਤਾ। ਹੁਣ ਉਹ ਹਾਈ ਕੋਰਟ ਜਾਣ ਦਾ, ਉਹਨਾਂ ਨੂੰ ਸੁਪਰੀਮ ਕੋਰਟ ਜਾਣ ਦਾ ਵੀ ਚਾਅ ਚੜ੍ਹਿਆ ਹੋਇਆ ਗਾ, ਤੇ ਇਸ ਕਰਕੇ ਉਹਨਾਂ ਨੂੰ ਹੋਰ ਬੁੱਧੀ ਦੀ, ਬਲ ਦੀ ਤੇ ਸਮਝ ਦੀ ਜ਼ਰੂਰਤ ਹੈ ਤਾਂ ਕਿ ਉਹ ਥੋੜ੍ਹਾ ਬਹੁਤਾ ਆਪਣੇ ਆਪ ਨੂੰ ਸਹੀ ਸਾਬਤ ਕਰ ਸਕਣ। ਹਜੇ ਤੱਕ ਤਾਂ ਉਹ ਸਹੀ ਸਾਬਤ ਕਰ ਨਹੀਂ ਸਕੇ। ਤੇ ਇੱਕ ਕਾਰਨ ਤਾਂ ਇਹ ਵੀ ਹੈ ਕਿ ਉਹ ਕਿਉਂਕਿ gurdas maan ਜੀ ਪੂਰੀ ਦੁਨੀਆ ਦੇ ਵਿੱਚ ਮਹਾਨ ਨੇ, ਮਸ਼ਹੂਰ ਨੇ, ਉਹਨਾਂ ਦਾ ਨਾਮ ਹੈ, ਪੂਰੀ ਦੁਨੀਆ ਉਹਨਾਂ ਨੂੰ ਜਾਣਦੀ ਹੈ, ਕਿਉਂਕਿ ਉਹ ਪੰਜਾਬੀਆਂ ਦੇ ਇੱਕ ਵੱਡੇ ਗਾਇਕ ਨੇ। ਬਿਨਾਂ ਸ਼ੱਕ ਤੋਂ ਬਹੁਤ ਸਾਲਾਂ ਤੋਂ ਦੋ ਤਿੰਨ ਪੀੜ੍ਹੀਆਂ ਉਹਨਾਂ ਨੂੰ ਸੁਣਦੀਆਂ ਆ ਰਹੀਆਂ ਨੇ। ਜੇ ਉਹਨਾਂ ਦੇ ਉਮਰ ਦੀ ਗੱਲ ਕਰੀਏ ਤਾਂ ਉਹ ਸੀਨੀਅਰ ਸਿਟੀਜ਼ਨ ਨੇ, 70 ਸਾਲ ਦੇ ਲਗਭਗ ਹੋ ਚੁੱਕੇ ਨੇ। ਉਹਨਾਂ ਦਾ ਇੱਕ ਬਹੁਤ ਵੱਡਾ ਤਜਰਬਾ ਹੈ, ਉਹਨਾਂ ਨੂੰ ਇੱਕ ਬਹੁਤ ਵੱਡਾ ਗਿਆਨ ਹੈ। ਬਹੁਤੇ ਜਿਹੜੇ ਨੌਜਵਾਨ ਮੁੰਡੇ ਨੇ ਜਿਨ੍ਹਾਂ ਨੂੰ ਸਮਝ ਨਹੀਂ ਹੈਗੀ, ਉਹ ਵੀ ਅਣਜਾਣ ਪੁਣੇ ਦੇ ਵਿੱਚ ਉਹਨਾਂ ਨੂੰ ਮੰਦਾ ਬੋਲ ਰਹੇ ਨੇ, ਬੁਰਾ ਬੋਲ ਰਹੇ ਨੇ, ਭੈੜੇ ਸ਼ਬਦ ਬੋਲ ਰਹੇ ਨੇ, ਅਪਸ਼ਬਦ ਬੋਲ ਰਹੇ ਨੇ। ਪਰ ਚਲੋ, ਜਿਵੇਂ ਕਹਿੰਦੇ ਨੇ ਕਿ ਔਲੇ ਦਾ ਖਾਧਾ ਤੇ ਸਿਆਣੇ ਦਾ ਕਿਹਾ ਬਾਅਦ 'ਚ ਪਤਾ ਲੱਗਦਾ, ਹੌਲੀ ਹੌਲੀ ਉਹਨਾਂ ਨੂੰ ਵੀ ਸਮਝ ਆ ਜੂਗੀ। ਤੇ ਇੱਕ ਜਿਹੜੀ ਇਹ punjabi ਹਿੰਦੀ ਵਾਲਾ ਮਸਲਾ ਹੈਗਾ, ਇਹ ਜੇ ਉਹ ਆਪਣੇ ਵੱਲ ਵੀ ਨਜ਼ਰ ਮਾਰਨ ਤਾਂ ਉਹ ਸੋਚ ਸਕਦੇ ਨੇ, ਸਮਝ ਸਕਦੇ ਨੇ ਕਿ ਸਾਡਾ punjab ਅੰਗਰੇਜ਼ੀ ਤੋਂ ਬਿਨਾਂ, ਹਿੰਦੀ ਤੋਂ ਬਿਨਾਂ ਗੁਜ਼ਾਰਾ ਨਹੀਂ ਹੈਗਾ। ਹਿੰਦੁਸਤਾਨ 'ਚ ਰਹਿੰਦੇ ਨੇ, ਉਹਨਾਂ ਨੇ ਵੀ ਹਿੰਦੀ ਪੜ੍ਹੀ ਹੈ, ਹਿੰਦੀ ਬੋਲਦੇ ਵੀ ਹੋਣਗੇ, ਬੋਲੀ ਵੀ ਹੋਏਗੀ, ਅੰਗਰੇਜ਼ੀ ਵੀ ਉਹਨਾਂ ਨੇ ਪੜ੍ਹੀ ਹੈ। ਕੀ ਉਹਨਾਂ ਦਾ ਉਹਨਾਂ ਭਾਸ਼ਾਵਾਂ ਤੋਂ ਬਿਨਾਂ ਗੁਜ਼ਾਰਾ ਹੋ ਗਿਆ ਜਾਂ ਹੋ ਰਿਹਾ? ਕੀ ਉਹਨਾਂ ਦੇ ਬੱਚੇ ਅੰਗਰੇਜ਼ੀ ਸਕੂਲਾਂ 'ਚ ਨਹੀਂ ਪੜ੍ਹਦੇ? ਕੀ ਉਹ ਇਹ ਨਹੀਂ ਚਾਹੁੰਦੇ ਕਿ ਸਾਡੇ ਬੱਚੇ ਅੰਗਰੇਜ਼ੀ ਸਿੱਖਣ? ਹਾਲਾਂਕਿ ਉਹਨਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ ਹੁੰਦਾ ਹੈ ਕਿ ਸਾਡੇ ਬੱਚੇ ਅੰਗਰੇਜ਼ੀ ਦੇ ਵਿੱਚ ਐਕਸਪਰਟ ਹੋ ਜਾਣ, ਮਾਸਟਰ ਹੋ ਜਾਣ, ਅੰਗਰੇਜ਼ੀ ਸਿੱਖ ਲੈਣ। ਉਹ ਵੀ ਪੈਸਾ ਕਮਾਉਣਾ ਚਾਹੁੰਦੇ ਨੇ, ਤਰੱਕੀ ਚਾਹੁੰਦੇ ਨੇ, ਠੀਕ ਹੈ ਜੀ। ਇਸ ਕਰਕੇ ਉਹਨਾਂ ਦਾ ਵੀ ਅੰਗਰੇਜ਼ੀ 'ਤੇ ਕਾਫੀ ਜ਼ੋਰ ਲੱਗਿਆ ਹੋਇਆ। ਤੇ ਮੈਨੂੰ ਕੋਈ ਲੱਗਦਾ ਨਹੀਂ ਵੀ ਇਹ ਕੋਈ ਤੁਕ ਬਣਦੀ ਹੈ ਕਿ ਮਾਸੀ ਕਹਿ ਤਾ ਹਿੰਦੀ ਨੂੰ ਜਾਂ ਹੋਰ ਇੱਦਾਂ। ਉਹਨਾਂ ਨੂੰ ਆਪਣੇ ਵੱਲ ਵੀ ਨਜ਼ਰ ਮਾਰਨੀ ਚਾਹੀਦੀ ਹੈ। ਬਾਕੀ ਗੱਲ ਹੈ ਦੂਜੀ, ਜਿਹੜੀ ਆਪਣਾ ਗੁਰੂ ਅਮਰਦਾਸ ਜੀ ਦੇ ਨਾਲ ਜਿਹੜੀ ਤੁਲਨਾ ਕਰਤੀ, ਉਹਨਾਂ ਨੂੰ ਕਹਿ ਤਾ ਲਾਡੀ ਸਾਹਿਬ ਨੂੰ ਕਿ ਅੰਸ ਬੰਸ ਵਿੱਚੋਂ ਨੇ, ਤਾਂ ਉਹਨਾਂ ਨੇ ਬਹੁਤ ਵਾਰੀ ਮਾਫੀ ਵੀ ਮੰਗ ਲਈ ਹੈ। ਇਸ ਕਰਕੇ ਜਦੋਂ ਉਹਨਾਂ ਨੇ ਮਾਫੀ ਹੀ ਮੰਗ ਲਈ ਹੈ ਕਿ ਜੇ ਕੋਈ ਅਣਜਾਣਪੁਣੇ ਦੇ ਵਿੱਚ ਗਲਤੀ ਹੋਈ ਹੈ ਤਾਂ ਮੈਂ ਮਾਫੀ ਮੰਗਦਾ। ਵੱਡੀ ਗੱਲ ਹਾਈ ਕੋਰਟ ਨੇ ਕਲੀਅਰ ਕਰਤਾ, ਇਹ ਗੱਲ ਉਹ ਸਾਬਤ ਨਹੀਂ ਕਰ ਸਕੇ ਕਿ gurdas maan ਨੇ ਇਹ ਜਾਣ ਬੁੱਝ ਕੇ ਕਿਹਾ ਜਾਂ ਕੋਈ ਉਹਨਾਂ ਦੀ ਇੰਟੈਂਸ਼ਨ ਸੀਗੀ ਕਿ ਉਹ ਕਿਸੇ ਨੂੰ ਹਰਟ ਕਰਨਾ ਚਾਹੁੰਦੇ ਸੀ, ਜਿਹੜੀਆਂ ਕਿ ਕਿਸੇ ਦੀਆਂ ਧਾਰਮਿਕ ਭਾਵਨਾਵਾਂ ਨੇ। ਇਸ ਗੱਲ ਦੇ ਵਿੱਚ ਉਹ ਫੇਲ ਹੋ ਗਏ, ਸਾਬਤ ਨਹੀਂ ਕਰ ਸਕੇ, ਉਹਨਾਂ ਦਾ ਪੂਰਾ ਜ਼ੋਰ ਲੱਗ ਗਿਆ। ਠੀਕ ਹੈ ਜੀ। ਅਤੇ ਦੂਜੀ ਗੱਲ ਅੱਗੇ ਇਹ ਵੀ ਹੈ ਕਿ ਜਿਹੜੇ gurdas maan ਦੇ ਗੀਤ ਨੇ, ਜਿਹੜੇ ਉਹਨਾਂ ਨੇ ਲਿਖੇ ਨੇ, ਗਾਏ ਨੇ, ਉਹਨਾਂ ਨੂੰ ਵੀ ਦੇਖਣ ਦੀ, ਸੁਣਨ ਦੀ ਲੋੜ ਹੈ ਕਿ ਉਹਨਾਂ ਨੇ ਕਿਹੋ ਜਿਹਾ ਗਾਇਆ, ਕਿਵੇਂ punjabi ਮਾਂ ਬੋਲੀ ਦੀ ਸੇਵਾ ਕੀਤੀ ਹੈ, ਕਿਵੇਂ ਪੰਜਾਬੀਆਂ ਦਾ ਜਿਹੜਾ ਕੱਦ ਹੈ ਉੱਚਾ ਕੀਤਾ ਦੁਨੀਆ ਦੇ ਵਿੱਚ, ਕਿਵੇਂ ਉਹ punjabi ਭਾਸ਼ਾ ਨੂੰ, punjabi ਬੋਲੀ ਨੂੰ ਪੂਰੀ ਦੁਨੀਆ ਦੇ ਵਿੱਚ ਲੈ ਕੇ ਗਏ ਨੇਗੇ। ਸਾਡੇ ਕੋਲੇ ਕੁਝ ਹੀ ਬੰਦੇ ਨੇ ਐਸੇ ਜਿਨ੍ਹਾਂ ਨੇ punjabi ਦੀ ਦਿਲੋਂ ਸੇਵਾ ਕੀਤੀ ਹੈ, punjabi ਦਾ ਕੱਦ ਉੱਚਾ ਕੀਤਾ, ਵੱਡਾ ਕੀਤਾ। ਠੀਕ ਹੈ ਜੀ। ਅਤੇ ਇਸ ਕਰਕੇ ਸਾਨੂੰ ਇਸ ਗੱਲ ਨੂੰ ਵੀ ਵਿਚਾਰਨ ਦੀ ਲੋੜ ਹੈ ਕਿ ਸਾਨੂੰ ਉਹਨਾਂ ਨੂੰ ਗਵਾਉਣਾ ਨਹੀਂ ਚਾਹੀਦਾ। ਠੀਕ ਹੈ ਜੀ, ਲੋਸ ਨਹੀਂ ਕਰਨਾ ਚਾਹੀਦਾ। ਜਿਵੇਂ ਕਿ ਬਹੁਤੇ ਲੋਕ ਕਹਿ ਰਹੇ ਨੇ ਕਿ gurdas maan ਨੂੰ ਕਿ punjabi ਗੀਤ ਗਾਉਣੇ ਛੱਡ ਦੇਣੇ ਚਾਹੀਦੇ ਨੇ, ਉਹਨਾਂ ਨੂੰ ਹਿੰਦੀ ਗੀਤ ਗਾਉਣੇ ਸਟਾਰਟ ਕਰ ਦੇਣੇ ਚਾਹੀਦੇ ਨੇ। ਠੀਕ ਹੈ ਜੀ। ਇਸ ਤਰ੍ਹਾਂ ਦੀਆਂ ਬਹੁਤ ਗੱਲਾਂ ਬਾਤਾਂ ਹੋ ਰਹੀਆਂ ਨੇ। ਅਤੇ ਕੁੱਲ ਮਿਲਾ ਕੇ ਜੇ ਗੱਲ ਕਰੀਏ ਕਿ gurdas maan ਜੀ 99% ਸਹੀ ਨੇ, ਹੋ ਸਕਦਾ 1% ਕਿਤੇ ਗਲਤ ਹੋਣ, ਉਹਨਾਂ ਤੋਂ ਗਲਤੀ ਹੋ ਗਈ, ਪਰ ਕੁਝ ਮੁੱਠੀ ਭਰ ਲੋਕ ਜਿਹੜੇ ਜਾਣ ਬੁੱਝ ਕੇ ਉਹਨਾਂ ਦਾ ਵਿਰੋਧ ਕਰ ਰਹੇ ਨੇ। ਠੀਕ ਹੈ ਜੀ, ਆਪ viral ਹੋਣ ਦੇ ਚੱਕਰ ਦੇ ਵਿੱਚ, ਆਪ ਮਸ਼ਹੂਰ ਹੋਣ ਦੇ ਚੱਕਰ ਦੇ ਵਿੱਚ, ਤਾਂ ਉਹਨਾਂ ਨੂੰ ਇਹ ਸੋਚਣਾ ਚਾਹੀਦਾ, ਸਮਝਣਾ ਚਾਹੀਦਾ। ਹੋਰ ਬਥੇਰੇ ਮੁੱਦੇ ਨੇ, ਉਹਨਾਂ 'ਤੇ ਜ਼ੋਰ ਲਾ ਲੈਣ। ਇਸ ਛੋਟੇ ਜਿਹੇ ਬੇਤੁਕੀ ਜਿਹੜੀ ਗੱਲ ਹੈਗੀ, ਜਿੱਥੇ ਕੋਈ ਤੁਕ ਬਣਦੀ ਨਹੀਂ, ਉਸ 'ਤੇ ਕਿਉਂ ਉਹ ਖੱਜਲ ਖੁਆਰ ਹੋ ਰਹੇ ਨੇ, ਕਿਉਂ ਆਪਣੀ ਐਨਰਜੀ ਹੈ ਜਿਹੜੀ ਵੇਸਟ ਕਰ ਰਹੇ ਨੇਗੇ।
ਠੀਕ ਹੈ ਜੀ। ਤੇ ਜਿਵੇਂ ਕਿ ਉਹ ਨਸ਼ੇ ਦੀ ਗੱਲ ਕਰਦੇ ਨੇ ਕਿ ਜਿਹੜਾ ਉਸ ਡੇਰੇ ਦੇ ਵਿੱਚ ਬਾਬਾ ਹੈ, ਉਹ ਨਸ਼ਾ ਕਰਦਾ ਹੈ। ਭਾਈ, ਜਿਹੜੇ ਨਸ਼ੇ ਦੀ ਸਮਗਲਿੰਗ ਕਰਦੇ ਨੇ, ਉਹਨਾਂ ਨੂੰ ਰੋਕ ਲਓ ਤੁਸੀਂ, ਉਹਨਾਂ 'ਤੇ ਜ਼ੋਰ ਲਾ ਲਓ, ਲੋਕਾਂ ਨੂੰ ਜਾਗਰੂਕ ਕਰ ਦਿਓ। ਅੱਜ ਕੱਲ੍ਹ ਨੌਜਵਾਨੀ ਹੈ ਜਿਹੜੀ ਨਸ਼ੇ ਦੇ ਵਿੱਚ ਖਤਮ ਹੋ ਰਹੀ ਹੈ। ਜਿਹੜੇ ਨੌਜਵਾਨ ਨਸ਼ੇ ਦੇ ਵਿੱਚ ਪਏ ਹੋਏ ਨੇ, ਉਹਨਾਂ ਦੀਆਂ ਫੈਮਲੀਜ਼, ਉਹਨਾਂ ਦੇ ਪਰਿਵਾਰ, ਉਹਨਾਂ ਦੇ ਪੇਰੈਂਟਸ ਸਫਰ ਕਰ ਰਹੇ ਨੇ। ਤੁਸੀਂ ਉਹਨਾਂ ਦੀ ਸੇਵਾ ਸੰਭਾਲ ਕਰ ਲਓ, ਉਹਨਾਂ ਦੀ ਹੈਲਪ ਕਰ ਦਿਓ, ਉਹਨਾਂ ਬੱਚਿਆਂ ਨੂੰ ਨਸ਼ਿਆਂ ਦੇ ਵਿੱਚੋਂ ਕੱਢ ਲਓ। ਤੁਸੀਂ ਹੋਰ ਬਥੇਰੇ ਮੁੱਦੇ ਨੇ, ਉਹਨਾਂ 'ਤੇ ਆਪਣਾ ਜ਼ੋਰ ਲਾ ਲਓ। ਕਿਉਂ ਆਪਣੀ ਐਨਰਜੀ ਵੇਸਟ ਕਰ ਰਹੇ ਹੋਗੇ ਜਿੱਥੇ ਕੋਈ ਤੁਕ ਬਣਦੀ ਓ ਨਹੀਂ? ਇਸ ਕਰਕੇ ਮੈਂ ਪਰਮਾਤਮਾ ਅੱਗੇ ਇਹ ਵੀ ਅਰਦਾਸ ਬੇਨਤੀ ਕਰਦਾ ਕਿ ਪਰਮਾਤਮਾ ਉਹਨਾਂ ਨੂੰ ਬਲ ਬਖਸ਼ੇ, ਬੁੱਧੀ ਬਖਸ਼ੇ, ਸਮਝ ਬਖਸ਼ੇ। ਉਹਨਾਂ ਨੂੰ ਇਸ ਚੀਜ਼ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਤੇ gurdas maan ਦੇ ਗੀਤਾਂ ਤੋਂ ਵੀ ਉਹ ਬਹੁਤ ਕੁਝ ਸਿੱਖ ਸਕਦੇ ਨੇ, ਜੇ ਉਹ ਚੰਗੀ ਤਰ੍ਹਾਂ ਸੁਣਨ, ਸਮਝਣ। ਹੋ ਸਕਦਾ, ਮੈਂ ਇਹ ਨਹੀਂ ਕਹਿੰਦਾ ਕਿ gurdas maan ਦੇ ਸਾਰੇ ਗੀਤ ਹੀ ਚੰਗੇ ਨੇ, ਪਰ ਮੈਨੂੰ ਇਹ ਲੱਗਦਾ ਹੈ ਕਿ 98-99% ਗੀਤ ਤਾਂ gurdas maan ਦੇ ਚੰਗੇ ਨੇ। ਉਹਨਾਂ ਦੇ ਵਿੱਚ ਲਾਈਫ ਲੈਸਨ ਹੈ ਜਿਹੜਾ, ਜਿਹੜਾ ਸਬਕ ਹੈ ਜਿਹੜਾ ਜ਼ਿੰਦਗੀ ਦਾ ਇੱਕ, ਉਹ ਮਿਲਦਾ ਹੈ ਸਾਨੂੰ, ਇੱਕ ਜਿਉਣ ਦਾ ਰਸਤਾ ਮਿਲਦਾ ਹੈ, ਮੋਟੀਵੇਸ਼ਨ ਮਿਲਦੀ ਹੈ। ਚੰਗੇ ਗੀਤ ਨੇ, ਚੰਗੀਆਂ ਗੱਲਾਂ ਨੇ, ਅਸੀਂ ਉਹਨਾਂ ਨੂੰ ਸੁਣ ਸਕਦੇ ਹਾਂ, ਉਹਨਾਂ ਤੋਂ ਸਿੱਖਿਆ ਲੈ ਸਕਦੇ ਹਾਂ, ਸਮਝ ਸਕਦੇ ਹਾਂਗੇ। ਤੇ gurdas maan ਦੀ ਉਮਰ ਦੇ ਲਿਹਾਜ਼ ਨੂੰ ਵੀ ਅਸੀਂ ਉਹਨਾਂ ਨੂੰ ਮਾੜੇ ਸ਼ਬਦ ਨਾ ਬੋਲੀਏ। ਉਹਨਾਂ ਦਾ ਇੱਕ ਬਹੁਤ ਵੱਡਾ ਤਜਰਬਾ ਹੈ, ਉਹ ਸਿਆਣੇ ਨੇ, ਸੂਝਵਾਨ ਨੇ। ਜਿਹੜੇ ਕੁਝ ਮੁੱਠੀ ਭਰ ਲੋਕ ਨੇ, ਉਹਨਾਂ ਦੀ ਓਨੀ ਸਮਝ ਨਹੀਂ ਹੈਗੀ। ਉਹ gurdas maan ਦਾ ਮੁਕਾਬਲਾ 100 ਸਾਲ ਦੇ ਵਿੱਚ ਵੀ ਨਹੀਂ ਕਰ ਸਕਦੇ, ਜੋ ਉਹਨਾਂ ਨੇ ਲਿਖਿਆ, ਜੋ ਉਹਨਾਂ ਨੇ ਗਾਇਆ, ਜਿਵੇਂ ਉਹਨਾਂ ਨੇ punjabi ਮਾਂ ਬੋਲੀ ਦੀ ਸੇਵਾ ਕੀਤੀ, punjabi ਮਾਂ ਬੋਲੀ ਨੂੰ ਪੂਰੀ ਦੁਨੀਆ ਦੇ ਵਿੱਚ ਲੈ ਕੇ ਗਏ। ਉਹ ਆਪਣੀ ਉਮਰ ਦੇ ਵਿੱਚ ਜਿਹੜੇ ਵਿਰੋਧੀ ਲੋਕ ਨੇ, ਕਦੇ ਵੀ ਐਸਾ ਨਹੀਂ ਕਰ ਸਕਦੇ। ਇਸ ਲਈ ਉਹਨਾਂ ਨੂੰ ਸੋਚਣਾ ਚਾਹੀਦਾ, ਵਿਚਾਰਨਾ ਚਾਹੀਦਾ। ਠੀਕ ਹੈ ਜੀ। ਤੇ ਬਾਕੀ ਤੁਸੀਂ gurdas maan ਦੀਆਂ ਫਿਲਮਾਂ ਵੀ ਦੇਖ ਸਕਦੇ ਹੋ ਕਿ ਉਹ ਕਿਹੋ ਜਿਹੀਆਂ ਨੇ, ਕੀ ਉਹਨਾਂ ਦੇ ਵਿੱਚੋਂ ਸਬਕ ਮਿਲਦਾ। ਤੇ ਬਾਕੀ ਦੋਸਤੋ, ਗੱਲ ਇਹੀ ਸੀ ਕਿ ਇਹਨਾਂ ਨੂੰ ਆਪਣੇ ਵੱਲ ਵੀ ਝਾਤੀ ਮਾਰਨੀ ਚਾਹੀਦੀ ਹੈ, ਆਪਣੇ 'ਤੇ ਵੀ ਕੰਮ ਕਰਨਾ ਚਾਹੀਦਾ ਹੈ, ਆਪਣੇ ਆਪ 'ਤੇ ਜ਼ੋਰ ਲਾਉਣਾ ਚਾਹੀਦਾ ਹੈ। ਹੋਰ ਇਹੋ ਜਿਹੇ ਪੰਗਿਆਂ ਦੇ ਉੱਪਰ ਜ਼ੋਰ ਨਾ ਲਾਉਣ ਜਿਨ੍ਹਾਂ 'ਤੇ ਕੋਈ ਗੱਲ ਬਣਦੀ ਨਹੀਂ। ਬਾਕੀ ਟਾਈਮ ਦੇ ਮੁਤਾਬਕ ਆਪਣੇ ਆਪ ਪਤਾ ਲੱਗ ਜੂ ਕਿ ਕੌਣ ਗਲਤ ਹੈ, ਕੌਣ ਸਹੀ ਹੈ। ਠੀਕ ਹੈ ਜੀ। ਤੇ ਅੱਜ ਦੀ video ਦੇ ਵਿੱਚ ਬਸ ਇਹੀ ਬੇਨਤੀਆਂ ਕਰਨੀਆਂ ਸੀ। ਜੇ ਮੇਰੇ ਤੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਮੈਂ ਸਾਰੇ ਯਾਰਾਂ ਦੋਸਤਾਂ ਮਿੱਤਰਾਂ ਤੋਂ ਹੱਥ ਜੋੜ ਕੇ ਮਾਫੀ ਮੰਗਦਾ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ।